ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਾਸਤੇ ਲੈ ਕੇ ਆਏ i20 2014 magna optional. ਇਹ PB number ਦੀ ਕਾਰ ਏ। ਇਹ ਆਪਾਂ ਬਲੌਗ ਹੁਣ ਬਣਾਉਣੇ ਸਟਾਰਟ ਇੱਥੇ ਕੀਤੇ ਆ YouTube channel ਤੇ, ਕਿ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ। ਜ਼ਿਆਦਾ ਨਹੀਂ, ਇਹਦੇ 'ਚ ਨੌਲੇਜ ਤੁਹਾਨੂੰ ਬੜੀ ਮਿਲੂਗੀ, ਹਰ ਚੀਜ਼ ਦੀ ਅਸੀਂ ਤੁਹਾਨੂੰ ਨੌਲੇਜ ਦਵਾਂਗੇ, ਕਿਉਂਕਿ ਗੱਡੀ ਲੱਗੀ ਵੱਜੀ ਕਿਵੇਂ ਵੇਖਣੀ ਆ ਜਾਂ ਹੋਰ ਰੇਟ ਦਾ, ਹਰ ਚੀਜ਼ ਦੀ ਇੱਥੇ ਨੌਲੇਜ ਮਿਲੇਗੀ। ਬਲੌਗ ਆਪਾਂ ਬਣਾਉਣੇ ਤਾਂ ਹੀ ਸਟਾਰਟ ਕੀਤੇ ਆ। ਗੱਡੀ ਤੁਹਾਡੇ ਸਾਹਮਣੇ ਖੜੀ ਏ i20, ਬਹੁਤ ਸੋਹਣੀ ਕਾਰ ਏ, ਅਲਾਏ ਬਹੁਤ ਸੋਹਣੇ ਲੱਗੇ ਆ, 80-90% ਟਾਇਰ ਏ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤੇ ਤੁਹਾਨੂੰ ਆਪਾਂ ਕੱਲੀ ਕੱਲੀ ਗੱਡੀ ਦੀ ਚੀਜ਼ ਦਿਖਾਵਾਂਗੇ। ਤੇ ਲੱਗੀ ਵੱਜੀ, ਸ਼ੀਸ਼ੇ, ਐਰਾ ਵਗੈਰਾ ਹਰ ਚੀਜ਼, ਇੰਸ਼ੋਰੈਂਸ, ਪੋਲਿਊਸ਼ਨ, ਹਰ ਚੀਜ਼ ਬਾਰੇ ਡਿਟੇਲ ਦਵਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਨੌਲੇਜ ਆਵੇ ਗੱਡੀ ਬਾਰੇ। ਕਿਤੇ ਤੁਸੀਂ ਪਾਸੇ ਵੀ ਲਵੋ, ਧੋਖਾ ਨਾ ਖਾਓ। ਤੇ ਜੇ ਕੋਈ ਵੀ ਤੁਹਾਨੂੰ ਗੱਡੀ ਦੀ ਨੌਲੇਜ ਬਾਰੇ ਚਾਹੀਦਾ, ਤੁਸੀਂ ਕਮੈਂਟ ਕਰ ਦਿਆ ਕਰੋ, ਫੋਨ ਕਰ ਦਿਆ ਕਰੋ, ਵੀਰੇ ਆਹ ਚੀਜ਼ ਬਾਰੇ ਦੱਸੋ, ਆਪਾਂ ਉਹਦੇ ਬਾਰੇ ਸੁਬਾਹ ਵੀਡੀਓ ਬਣਾ ਦਿਆ ਕਰਾਂਗੇ ਤੁਹਾਨੂੰ। ਤੇ ਆਜੋ ਤੁਹਾਨੂੰ ਹੁਣ ਆਪਾਂ ਦਿਖਾਉਣੇ ਆ, ਗੱਡੀ ਦੀ ਡਿਟੇਲ ਦਿੰਨੇ ਆ ਸਾਰੀ। ਇਹਦਾ PB 5 number ਏ, ਦੂਜੇ ਨਾਂ ਦੀ ਏ। ਗੱਡੀ ਦੇ ਅਲਾਏ ਵੇਖੋ, ਬਹੁਤ ਸੋਹਣੇ ਲੱਗੇ ਆ। ਟਾਇਰ ਦੇਖੋ, 80% ਟਾਇਰ ਹੋਣੇ ਘੱਟ ਤੋਂ ਯੋਕੋਹਾਮਾ ਦੇ ਚਾਰੇ। ਗੱਡੀ ਦੀ ਪਹਿਲਾਂ ਤੁਹਾਨੂੰ ਚਾਰੇ ਪਾਸੇ ਮੈਂ ਲੁੱਕ ਦਿਖਾ ਦਿੰਦਾ ਕਿ ਪੇਂਟ ਦੀ ਇਹਦੀ ਆਪਣੀ ਫੁੱਲ ਗਾਰੰਟੀ ਏ, ਕਿਤੋਂ ਵੀ ਗੱਡੀ ਪੇਂਟ ਹੋਵੇ ਆਪਣੀ ਫੁੱਲ ਗਾਰੰਟੀ ਏ। ਗੱਡੀ ਵੇਖੋ, ਬਹੁਤ ਸੋਹਣੀ ਗੱਡੀ ਏ। ਤਕਰੀਬਨ ਸਾਰੀ ਗੱਡੀ ਪੇਂਟ ਦੀ original ਏ, ਬੈਂਪਰਾਂ ਤੋਂ ਸਿਵਾ। ਚਲੋ ਬੈਂਪਰ ਮਾੜੇ ਮੋਟੇ ਨਾਲ ਹੁੰਦੇ ਹੀ ਹੁੰਦੇ ਆ। ਬਹੁਤ ਸੋਹਣੀ ਕਾਰ ਏ, ਵੇਖੋ, i20 magna optional ਏ, ਬਿਲਕੁਲ ਨਵੀਂ ਕਾਰ ਏ। ਗੱਡੀ ਵੇਖੋ, ਬਿਲਕੁਲ ਬ੍ਰੈਂਡ ਨਿਊ। ਹੁਣ ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ। ਪਹਿਲਾਂ ਸ਼ੀਟ ਕਵਰ ਵੇਖੋ, ਬਹੁਤ ਸੋਹਣੇ ਪਾਏ ਆ, ਬਹੁਤ ਸੋਹਣੇ ਸ਼ੀਟ ਕਵਰ ਪਾਏ ਆ। ਸਟੀਅਰਿੰਗ ਤੇ ਬਟਨ ਆ ਜਾਂਦੇ ਆ, ਸਟੀਰੀਓ ਨਾਲ ਦਾ ਆ ਜਾਂਦਾ ਏਜੰਸੀ ਵਾਲਾ। ਸਾਊਂਡ ਸਿਸਟਮ ਤੁਹਾਨੂੰ ਪਤਾ ਹੀ ਹੈ Hyundai ਦਾ, ਕੁਆਲਿਟੀ ਫੁੱਲ ਹੁੰਦੀ ਹੈ। ਬਹੁਤ ਸੋਹਣੀ ਕਾਰ ਹੈ। ਫਿਰ ਤੁਸੀਂ ਅੰਦਰੋਂ ਵੇਖੋ ਸਾਰੀ, ਦੇਖੋ ਬਿਲਕੁਲ ਨਵੀਂ ਪਈ ਗੱਡੀ। ਚੱਕੋ, ਆਹ ਦੇਖੋ ਸੀਲਾਂ ਨਾਲ ਦੀ original ਸੀਲ ਹੈ, ਬਿਲਕੁਲ ਨਵੀਂ, ਬ੍ਰੈਂਡ ਨਿਊ। ਸ਼ੀਟ ਕਵਰ ਤੁਸੀਂ ਵੇਖ ਲਿਆ, ਮੈਟ ਵੇਖੋ, ਮੈਟ ਵੀ ਬਹੁਤ ਸੋਹਣੇ ਲੱਗੇ ਆ। ਸਟੀਅਰਿੰਗ ਤੇ ਬਟਨ ਆ ਜਾਂਦੇ ਆ ਡਬਲ। ਬਹੁਤ ਸੋਹਣੀ, ਦੇਖੋ ਪਿੱਛੋਂ ਵੇਖੋ। ਮੈਂ ਨਾ ਇੰਨੀ ਕੁ ਸੋਹਣੀ ਗੱਡੀ, ਇੰਨੀ ਕੁ original ਪੇਂਟ ਦੀ ਨਾ, ਤੁਸੀਂ ਦੇਖ ਕੇ ਹੈਰਾਨ ਹੋ। ਆਜੋ ਤੁਹਾਨੂੰ ਅੱਗੋਂ ਬੋਨਟ ਚੱਕ ਕੇ ਆਪਾਂ ਦਿਖਾ ਦਿੰਦੇ ਗੱਡੀ।
ਹੌਲੀ ਹੌਲੀ ਆਪਾਂ ਥੋੜ੍ਹਾ ਜਿਹਾ ਅਪਡੇਟ ਕਰਾਂਗੇ ਇਹਦੇ ਚ ਆ ਕੇ ਗੱਡੀਆਂ 'ਚ, ਤੇ ਸਮਾਨ ਸਮੂਨ ਤੁਹਾਨੂੰ ਪਤਾ ਬਲੌਗ ਵਾਸਤੇ ਵੱਖਰਾ ਵੀ ਚਾਹੀਦਾ, ਤੇ ਉਹ ਸਾਰਾ ਆਪਾਂ ਦਵਾਂਗੇ। ਇੱਧਰ ਦੇਖੋ, ਰੂਹ ਖੁਸ਼ ਹੋ ਜਾਂਦੀ ਗੱਡੀ ਵੇਖ ਕੇ। ਬਹੁਤ ਸੋਹਣੀ ਗੱਡੀ, ਕੋਈ ਲੱਗੀ ਵੱਜੀ ਨਹੀਂ, ਸਾਰੀ ਗੱਡੀ ਸ਼ੀਲਡ ਆ ਦੇਖੋ। ਕਿਉਂਕਿ ਬਣਾਉਣ ਦਾ ਮਕਸਦ ਤਾਂ ਹੈ ਕਿ ਬੰਦੇ ਦੂਰੋਂ ਕਈ ਆਉਂਦੇ ਆ, ਫਿਰ ਕਿਸੇ ਨੂੰ ਗੇੜਾ ਨਾ ਪਵੇ। ਸ਼ੀਲਡ ਹੈ ਸਾਰੀ ਗੱਡੀ ਅੱਗੋਂ ਫਰੰਟ ਦੀ। ਦੇਖੋ, ਬੌਂਟ ਵੀ ਸ਼ੀਲਡ ਨਾਲ ਦਾ। ਕਿਲੋਮੀਟਰ ਚੱਲੀ ਏ ਜੀ 85,654। ਬਹੁਤ ਸੋਹਣੀ ਕਾਰ ਏ, ਤੁਸੀਂ ਦੇਖ ਲਓ। ਬਾਕੀ ਇੰਸ਼ੋਰੈਂਸ ਸਾਰਾ, ਪੋਲਿਊਸ਼ਨ, ਸਾਰੇ ਡਾਕੂਮੈਂਟ ਓਕੇ ਆ। ਹੁਣ ਤੁਹਾਨੂੰ ਕਨੈਕਟਰ ਸਾਈਡ ਆਪਾਂ ਬਾਰੀ ਦਿਖਾ ਦਿੰਨੇ, ਇੱਧਰੋਂ ਦੇਖ ਲਓ, ਬਿਲਕੁਲ ਬਹੁਤ ਸੋਹਣੀ ਕਾਰ ਆ। ਦੇਖੋ, ਐ ਸ਼ੀਲਡ ਪਈ ਏ, ਇਹ ਨਹੀਂ ਕਿ ਇੱਥੋਂ ਆ ਹੋਇਆ, ਉੱਥੋਂ ਹੋਇਆ, ਨਾ, ਜਮਾਂ ਹੀ ਨਵੀਂ ਨਵੀਂ, ਜਮਾਂ ਬ੍ਰੈਂਡ ਨਿਊ। ਪਿਛਲੀ ਬਾਰੀ ਤੁਹਾਨੂੰ ਦਿਖਾ ਦਿੰਦੇ ਆ, ਦੇਖੋ, ਪੇਂਟ ਦੀ ਵੀ ਆਪਣੀ ਗਰੰਟੀ ਹੈ ਫੁੱਲ ਆ। ਡਿੱਗੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਦੇਖੋ, ਬਿਲਕੁਲ ਨਵੀਂ, ਬਹੁਤ ਸੋਹਣੀ ਕਾਰ ਹੈ, ਜਿਹਨੇ ਘਰੇ ਰੱਖਣੀ ਉਹਦੇ ਫਾਇਦਾ। ਇਹ ਕੋਈ ਔਨ ਡਿਊਟੀ ਸੀ ਗੌਰਮੈਂਟ, ਉਹਦੇ ਤੋਂ ਆਪਾਂ ਲਈ ਸੀ। ਜੈਕ ਦੇਖੋ, ਨਾਲ ਜੈਕ ਏ, ਜੈਕ ਦੇ ਨਾਲ ਆ ਆਉਂਦਾ ਸੈਂਸਰ ਜਿਹਾ ਕਿ ਨਾਲ ਲਾ ਦਈਏ, ਫਿਰ ਉਹ ਲਾਈਟਾਂ ਚਾਰੇ ਆਪੇ ਜਗਾਈ ਜਾਊਗਾ ਜਿੰਨੇ ਚੱਕੀ ਹੋਊ ਗੱਡੀ। ਜਾਲੀਆਂ ਜੂਲੀਆਂ ਸਭ ਕੁਝ ਨਾਲ ਏ। ਆਹ ਕਿੱਟ ਵੀ ਹਜੇ ਨਾਲ ਪਈ ਏ। ਟਾਇਰ ਨਾਲ ਦਾ ਹੀ, ਏਜੰਸੀ ਵਾਲਾ ਟਾਇਰ। ਅੰਦਰੋਂ ਵੇਖੋ, ਜਮਾਂ ਸ਼ੀਲਡ ਕਾਰ ਏ, ਮਤਲਬ ਕਿ ਆਪਣੀ ਫੁੱਲ ਗਰੰਟੀ, ਕੋਈ ਬਲੋ ਧੂੰਆਂ ਮੈਂ ਨਾ ਕੁਝ ਵੀ ਨਹੀਂ ਹੈਗਾ। ਆ ਲਓ ਜੀ, ਬਹੁਤ ਸੋਹਣੀ ਹੈ। ਹੁਣ ਰਹਿ ਗਈ ਆਹ ਸਾਈਡ, ਇਹਦੀ ਬਾਰੀ ਤੁਸੀਂ ਚੈੱਕ ਕਰ ਲਓ। ਵੀ ਕੋਈ ਕਮੀ ਪੇਸ਼ੀ ਗੱਡੀ 'ਚ ਹੈਗੀ ਨਹੀਂ, ਬਹੁਤ ਸੋਹਣੀ ਰੱਜ ਕੇ ਕਾਰ ਹੈ। ਹੁਣ ਆਪਾਂ ਗੱਲ ਕਰ ਲਈਏ ਇਹਦੇ ਡਾਕੂਮੈਂਟ ਦੀ, ਇਹਦੇ ਰੇਟ ਬਾਰੇ, ਉਹ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦਿੰਨੇ ਆ ਰੇਟ ਦੀ ਵੀ ਤੇ ਡਾਕੂਮੈਂਟ ਦੀ ਵੀ। ਗੱਡੀ ਤਾਂ ਤੁਸੀਂ ਸਾਰੀ ਦੇਖ ਲਈ ਏ, ਮਤਲਬ ਕਿ ਪ੍ਰਦੂਸ਼ਣ ਬੀਮਾ, ਸਾਰੇ ਕਾਗਜ਼ ਸਾਡੇ ਵੱਲੋਂ ਓਕੇ ਆ, ਤੇ ਦੂਜੇ ਨਾਂ ਦੀ PB 5 number ਏ, ਤੇ ਲੱਗੀ ਵੱਜੀ ਦੀ ਸਾਡੀ ਫੁੱਲ ਗਰੰਟੀ ਏ। ਤੇ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 4,75,000 ਡਿਮਾਂਡ ਏ, ਡਿਮਾਂਡ ਕਰਦੇ ਆ, ਘਟੂ ਵਧੂਗਾ ਜ਼ਰੂਰ, ਕਾਊਂਟਰ ਪੇਮੈਂਟ ਤੇ ਰੇਟ ਹੋਊਗਾ। ਤੇ ਜਿਹੜਾ ਵੀਰ ਜਿਵੇਂ 100 ਕਿਲੋਮੀਟਰ ਤੋਂ ਪਲੱਸ ਕਿਸੇ ਨੇ ਆਉਣਾ, 70 80 100 ਤੋਂ, ਤੇ ਉਹ ਆਪਾਂ ਫੋਨ ਤੇ ਯੈਸ ਨੂੰ ਕਰ ਦਾਂਗੇ ਬਾਈ ਜੀ ਇੰਨੇ ਦੀ ਮਿਲਣੀ, ਆਉਣਾ ਚੰਗਾ ਲੱਗੇ ਆ ਜਾਓ, ਨਹੀਂ ਤੇ ਕੋਈ ਗੱਲ ਨਹੀਂ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਸਿਰ ਤੇ ਅਸੀਂ ਆ, ਤੇ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।